ਹਾਂਜੀ ਸਰ, ਅੱਜ ਤੁਸੀਂ ਹਲਕਾ ਡੇਰਾ ਬਾਬਾ ਨਾਨਕ ਦੇ ਹੜ੍ਹ ਪੀੜਤ ਆ, ਉਹਨਾਂ ਦੀ ਟਰਾਲੀਆਂ ਦਾ ਵੱਡਾ ਕਾਫਲਾ ਲੈ ਕੇ ਉਹਨਾਂ ਦੀ ਮਦਦ ਲਈ ਆਏ, ਕੀ ਕਹਿੰਦੇ ਜੀ?
ਬਿਲਕੁਲ ਜੀ, ਸਾਡੇ ਕਈ ਪਰਿਵਾਰ ਜਿਹੜੇ ਨੇ, ਜਿਹੜਾ ਮੈਂ ਦੇਖ ਰਿਹਾ ਵੀ ਕਾਫੀ ਦਿਨਾਂ ਤੋਂ, ਜਿਸ ਤਰ੍ਹਾਂ ਮੈਂ ਇਹ ਕਹਿ ਸਕਦਾ ਵੀ ਮੱਝਾਂ ਵਾਸਤੇ, ਗਾਵਾਂ ਵਾਸਤੇ, ਪਸ਼ੂਆਂ ਵਾਸਤੇ ਉੱਥੇ ਬੜੀ ਕਮੀ ਹੈ ਚਾਰੇ ਦੀ। ਸੋ ਮੈਨੂੰ ਡੀਸੀ ਸਾਹਿਬ ਵੱਲੋਂ, ਮੈਨੂੰ ਐਮਐਲਏ ਸਾਹਿਬ ਵੱਲੋਂ ਉਹਨਾਂ ਨੇ ਵੀ ਦੱਸਿਆ ਹੈ ਵੀ ਸਾਨੂੰ ਇੱਥੇ ਕਮੀ ਆ ਰਹੀ ਹੈ। ਅੱਜ ਅਸੀਂ ਸੁੱਕਾ ਰਾਸ਼ਨ, ਚਾਰਾ, ਤੂੜੀ, ਪਾਣੀ, ਇੱਥੋਂ ਤੱਕ ਕਿ ਵੀ ਜਿਹੜੀਆਂ ਰਾਤ ਨੂੰ ਜਿਹੜਾ ਕੋਈ ਓਡੋਮਾਸ ਵਗੈਰਾ, ਬਿਸਕੁਟ ਵਗੈਰਾ, ਕੋਲਡ ਡਰਿੰਕ ਵਗੈਰਾ, ਸਾਡੇ ਕੋਲ ਜੋ ਹੋਇਆ ਅਸੀਂ ਸਾਰਾ ਆਪਣੇ ਸਾਥੀਆਂ ਨੂੰ ਨਾਲ ਲੈ ਕੇ ਇਕੱਠਾ ਕਰਕੇ ਤੇ ਜਾ ਰਹੇ ਹਾਂ ਜੀ, ਦੇਣ ਜਾ ਰਹੇ ਹਾਂ।
ਸਰ, ਇਹ ਕਿੰਨੀਆਂ ਟਰਾਲੀਆਂ ਦਾ ਕਾਫਲਾ ਜੀ?
ਇਹ ਸਰ ਜਿਉਂ-ਜਿਉਂ ਮੈਂ ਚੱਲ ਰਿਹਾ, ਪਿੰਡਾਂ ਦੇ ਵਿੱਚੋਂ ਨਾਲ ਨਿਕਲਦੇ ਹੋਰ ਸਾਥੀ ਵੀ ਆਈ ਜਾ ਰਹੇ ਨੇ। ਕਾਫਲਾ ਜਿਹੜਾ ਜਦੋਂ ਮੈਂ ਤੁਰਿਆ ਸੀ ਉਸ ਤੋਂ ਬਾਅਦ ਇਹ ਵਧਿਆ ਹੀ ਹੈ, ਘਟਿਆ ਨਹੀਂ।
ਤੇ ਸਰ, ਇਹ ਤੁਹਾਡਾ ਤੇ ਸਾਥੀਆਂ ਦਾ ਸਹਿਯੋਗ ਹੈ ਆਮ ਆਦਮੀ ਪਾਰਟੀ ਦੇ ਜਿਹੜੇ?
ਦੇਖੋ, ਇਹ ਮੇਰਾ ਪਰਿਵਾਰ ਹੈ ਜੀ। ਸੁੱਖ ਦੁੱਖ ਦੇ ਸਮੇਂ, ਸੁੱਖ ਦੇ ਸਮੇਂ ਭਾਵੇਂ ਜਾਈਏ ਨਾ ਜਾਈਏ, ਪਰ ਦੁੱਖ ਦੇ ਸਮੇਂ ਇਹ ਜਿਹੜਾ ਇੱਕ ਦੂਜੇ ਦਾ ਸਾਥ ਦੇਣਾ, ਇੱਕ ਦੂਜੇ ਦੀ ਬਾਂਹ ਫੜਨੀ, ਇਹ ਮੇਰੇ ਸਾਥੀਆਂ ਦੀ ਇੱਕ ਬੜੀ ਵੱਡੀ ਕਾਬਲੀਅਤ ਆ। ਔਰ ਮੈਂ ਅੱਜ ਜੋ ਵੀ ਆ ਆਪਣੇ ਪਰਿਵਾਰ ਦੇ ਸਿਰ ਤੇ, ਆਪਣੇ ਸਾਥੀਆਂ ਸਿਰ ਤੇ ਹਾਂ।
ਤੇ ਸਰ, ਇੱਕ ਮੁਸ਼ਕਲ ਆ ਰਹੀ ਹੈ ਜਿਹੜੀ ਚਰਚਾਵਾਂ ਨੇ ਕਿ ਜਿੱਥੇ ਰਾਸ਼ਨ ਪੁੱਜਦਾ ਬੰਦ ਆ, ਉੱਥੇ ਪਹੁੰਚ ਨਹੀਂ ਰਿਹਾ, ਜਿੱਥੇ ਵਾਰ-ਵਾਰ ਇੱਕੋ ਥਾਂ ਤੇ ਜਾਈ ਜਾ ਰਿਹਾ ਜੀ।
ਜੀ, ਜੀ, ਮੈਂ ਆਪ ਜੀ ਦੇ ਧਿਆਨ ਚ ਲਿਆਉਣਾ ਚਾਹੁੰਦਾ, ਇਸ ਸਬੰਧ ਵਿੱਚ ਸਾਡੀ ਡੀਸੀ ਸਾਹਿਬ ਨਾਲ ਗੱਲ ਹੋਈ ਹੈ। ਹੁਣ ਜਿਸ ਤਰ੍ਹਾਂ ਬਟਾਲੇ ਦਾ ਮੈਂ ਐਮਐਲਏ ਆ, ਹੁਣ ਮੈਨੂੰ ਕੱਲੇ ਕੱਲੇ ਪਿੰਡ ਦਾ ਪਤਾ, ਮੈਨੂੰ ਕੱਲੇ ਕੱਲੇ ਏਰੀਏ ਦਾ ਪਤਾ। ਇਸ ਤਰ੍ਹਾਂ ਹੀ ਗੁਰਦੀਪ ਰੰਧਾਵਾ ਜੀ ਨਾਲ ਮੇਰੀ ਗੱਲ ਹੋਈ ਹੈ, ਉਹਨਾਂ ਨੂੰ ਕੱਲੇ ਕੱਲੇ ਪਿੰਡਾਂ ਦਾ ਪਤਾ ਜੀ। ਅਸੀਂ ਡੀਸੀ ਸਾਹਿਬ ਤੇ ਐਮਐਲਏ ਸਾਹਿਬ ਨੂੰ ਇਹ ਸਾਰਾ ਜਿਹੜਾ ਰਾਸ਼ਨ ਆ, ਜੋ ਸਮੱਗਰੀ ਆ, ਜੋ ਚਾਰਾ, ਸਣੇ ਟਰੈਕਟਰਾਂ ਸਮੇਤ ਉਹਨਾਂ ਦੇ ਹਵਾਲੇ ਕਰਨ ਲੱਗੇ ਆ ਔਰ ਜਿੱਥੇ ਜਿੱਥੇ ਉਹ ਡਿਊਟੀ ਲਾਉਣਗੇ ਆਪਾਂ ਉੱਥੇ ਉੱਥੇ ਜਾ ਕੇ ਉਸ ਉਸ ਪਿੰਡ ਦੇ ਵਿੱਚ ਲਾ ਕੇ ਆਵਾਂਗੇ।
ਸਰ, ਇੱਕ ਤਾਂ ਅਸੀਂ ਕੀਤਾ ਸੀਗਾ ਦੌਰਾ ਘੋਨੇਵਾਲ। ਘੋਨੇਵਾਲ ਜਿਹੜਾ ਪਿੰਡ ਹੈ ਨਾ, ਚਲੋ ਭਾਵੇਂ ਹਲਕਾ ਅਜਨਾਲਾ 'ਚ ਆ, ਪਰ ਉਹਨਾਂ ਨਾਲ ਤੁਸੀਂ ਬੰਦ ਤੇ ਜ਼ਰੂਰ ਸਮੱਗਰੀ ਪੁੱਜ ਰਹੀ ਹੈ, ਪਰ ਜਿਹੜਾ ਪਿੰਡ ਹੈ ਉਹ ਘੱਟ ਹੋ ਪਿਆ ਜੀ।
ਨਹੀਂ, ਕੋਈ ਨਹੀਂ ਜੀ, ਜੇ ਘੋਨੇਵਾਲ ਪਿੰਡ ਰਹਿੰਦਾ,
ਉਹਨਾਂ ਦਾ ਘੱਟ ਹੋ ਗਿਆ, ਉਹਨਾਂ ਦੇ ਪਿੰਡ ਦੇ ਜਿਹੜੇ ਲੋਕ ਨੇ ਨਾ, ਉਹ ਕੋਲ ਛੱਤਾਂ ਦੇ ਉਹਦਾ ਸਮਗਰੀ ਘੱਟ ਗਿਆ।
ਹਾਂ, ਆਪਾਂ ਜੇ ਜਿਸ ਤਰ੍ਹਾਂ ਤੁਸੀਂ ਦੱਸਿਆ, ਜੇ ਤੁਹਾਨੂੰ ਲੱਗਦਾ ਵੀ ਕੋਈ ਹੋਰ ਵੀ ਪਿੰਡ ਰਹਿੰਦੇ ਨੇ, ਠੀਕ ਹੈ, ਇਹ ਰਲ ਮਿਲ ਕੇ ਆਪਾਂ ਇੱਕ ਦੂਜੇ ਦਾ ਸਾਥ ਦੇਣ ਦੀ ਲੋੜ ਹੈ। ਅੱਜ ਦਾ ਸਮਾਂ ਜਿਹੜਾ ਇੱਕ ਦੂਜੇ ਦੀ ਬਾਹ ਫੜਨ ਦੀ ਲੋੜ ਹੈ, ਨਾ ਕਿ ਸਿਆਸਤ ਕਰਨ ਦੀ ਲੋੜ ਹੈ, ਨਾ ਕਿ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਦੀ ਲੋੜ ਹੈ। ਜਿੱਥੇ ਕਿਤੇ ਨਹੀਂ ਵੀ ਪਹੁੰਚਿਆ, ਰਲ ਮਿਲ ਕੇ ਆਪਾਂ ਸਾਥ ਦਈਏ ਉਹਨਾਂ ਦਾ ਸਾਰਿਆਂ ਦਾ। ਠੀਕ ਹੈ ਜੀ, thank you.
ਪਿਛਲੇ ਦਿਨੀ ਕੁਦਰਤ ਨੇ ਮਾਰ ਮਾਰੀ ਆ ਹੜ੍ਹਾਂ ਦੇ ਰੂਪ 'ਚ, ਉਹਦੇ ਸਬੰਧ 'ਚ ਮੇਰਾ ਛੋਟਾ ਭਰਾ ਅਮਰ ਸ਼ਹਿਰ ਸਿੰਘ ਸ਼ੈਰੀ ਕਲਸੀ, ਇਹਨਾਂ ਨਾਲ ਮੇਰੀ ਡਿਸਕਸ ਹੋਈ ਆ। ਮੈਂ ਇਹਨੂੰ ਕਹਿੰਦਾ ਕਿ ਮੈਂ ਤੇਰੀ ਮਦਦ ਕਰਨੀ ਚਾਹੁੰਦਾ, ਤਾਂ ਮੈਨੂੰ ਬੜੀ ਖੁਸ਼ੀ ਹੋਈ ਕਿ ਜਦੋਂ ਵੱਡਾ ਭਰਾ ਸਮਝ ਕੇ ਇੰਨੀ ਗੱਲ ਕਹੀ ਆ, ਤਾਂ ਮੈਨੂੰ ਕਿਹਾ ਕਿ ਕੀ ਮਦਦ ਤੇਰੀ ਮੈਂ ਲੈ ਕੇ ਆਵਾਂ। ਤਾਂ ਤੁਹਾਡੇ ਸਾਹਮਣੇ ਦੇਖ ਲਓ ਅੱਜ ਕਿੰਨੀਆਂ ਟਰਾਲੀਆਂ ਦੇ ਵਿੱਚ ਰਾਸ਼ਨ ਆਇਆ। ਜਦੋਂ ਐਮਐਲਏ ਸਾਹਿਬ ਨੇ ਕਿਹਾ ਕਿ ਮੈਨੂੰ ਖੁਦ ਹੀ ਨਹੀਂ ਪਤਾ ਵੀ ਕੀ ਕੀ ਸਮਾਨ ਲੋਕ ਲੈ ਕੇ ਆਏ, ਇੱਕ ਆਵਾਜ਼ ਤੇ ਇਹ ਸਮਾਨ ਡੇਰਾ ਬਾਬਾ ਨਾਨਕ ਚ ਲੈ ਕੇ ਆਏ ਨੇ। ਇਸ ਤੋਂ ਪਹਿਲਾਂ ਸਾਡੇ ਐਮਐਲਏ ਗੱਜਣ ਮਾਜਰਾ ਸਾਹਿਬ 18 ਗੱਡੀਆਂ ਉਹਨਾਂ ਕੈਟਲ ਫੀਡ ਦੀਆਂ ਲੈ ਕੇ ਆਏ ਨੇ ਮੇਰੇ ਹਲਕੇ 'ਚ, ਅੱਜ ਹੀ ਲੈ ਕੇ ਆਏ ਨੇ ਉਹ ਵੀ। ਤਾਂ ਤੁਸੀਂ ਦੇਖ ਲਓ ਕਿ ਉਹ ਤਾਂ ਆਪ ਓਨਰ ਨੇ ਕੈਟਲ ਫੀਡ ਦੇ। ਇੰਨੀ ਵੱਡੀ ਰਾਹਤ ਡੇਰਾ ਬਾਬਾ ਨਾਨਕ ਵਾਲਿਆਂ ਨੂੰ ਦੇਣੀ, ਇਹ ਮੇਰੇ ਖਿਆਲ ਇਹਨਾਂ ਦੇ ਬਾਬੇ ਨਾਨਕ ਨੇ ਇਹਨਾਂ ਦੇ ਹਿੱਸੇ ਪਾਈ ਆ, ਤਾਂ ਅੱਜ ਸੇਵਾ ਕਰ ਰਹੇ ਨੇ। ਮੈਂ ਡੇਰਾ ਬਾਬਾ ਨਾਨਕ ਦੇ ਸਮੁੱਚੇ ਵਾਸੀਆਂ ਵੱਲੋਂ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਔਖੇ ਵੇਲੇ ਸਾਡੀ ਬਾਂਹ ਫੜੀ ਹੈ, ਤਾਂ ਪ੍ਰਮਾਤਮਾ ਤੁਹਾਨੂੰ ਉੱਤੇ ਕਿਰਪਾ ਰੱਖੇ, ਤੁਸੀਂ ਇਹਦੋਂ ਵੀ ਜ਼ਿਆਦਾ ਤਰੱਕੀ ਕਰੋ। ਤਾਂ ਮੈਨੂੰ ਲੱਗਦਾ ਜਿਹੜਾ ਬੰਦਾ ਔਖੇ ਟਾਈਮ ਕਿਸੇ ਦੀ ਬਾਂਹ ਫੜਦਾ, ਕਿਸੇ ਦੀ ਸੇਵਾ ਕਰਦਾ, ਪਰਮਾਤਮਾ ਕਦੀ ਉਹਦਾ ਫਲ ਨਹੀਂ ਰਹਿਣ ਦਿੰਦਾ, ਉਹਨੂੰ ਫਲ ਦੂਣਾ ਤੀਣਾ ਕਰਕੇ ਮੋੜਦਾ। ਤਾਂ ਇਸ ਕਰਕੇ ਐਮਐਲਏ ਸਾਹਿਬ ਮੈਂ ਤੁਹਾਡਾ ਸਦਾ ਲਈ ਰਹਿਣਾ, ਸਾਰਾ ਡੇਰਾ ਹਲਕਾ ਰਹਿਣੀ ਹੈ। ਤਾਂ ਬਾਕੀ ਉਹ ਜਿਹੜੇ ਲੋਕ ਕਹਿੰਦੇ ਜੀ ਆਮ ਆਦਮੀ ਪਾਰਟੀ ਵਾਲੇ ਗਏ ਕਿੱਥੇ ਨੇ, ਉਹ ਕਿਹੜੇ ਰੰਗ ਦੀ ਸੇਵਾ ਕਰਦੇ ਨੇ। ਅੱਜ ਡੇਰਾ ਬਾਬਾ ਨਾਨਕ ਦੀ ਦਾਣਾ ਮੰਡੀ 'ਚ ਉਹ ਲੋਕਾਂ ਦਾ ਮੂੰਹ ਬੰਦ ਵੀ ਹੋਇਆ ਜਿਹੜੇ ਕਹਿੰਦੇ ਇਹ ਸਿਰਫ ਫੋਟੋਆਂ ਲਵਾਉਣ ਤੱਕ ਹੀ ਸੀਮਤ ਨੇ। ਤਾਂ ਫੋਟੋਆਂ ਲਵਾਉਣ ਵਾਲੇ ਅੱਜ ਉਹ ਦੇਖ ਲੈਣ ਕਿ ਡੇਰਾ ਬਾਬਾ ਨਾਨਕ ਹਲਕੇ 'ਚ ਫੋਟੋਆਂ ਲੱਥਦੀਆਂ ਕਿ ਰਿਐਲਿਟੀ ਤੇ ਕੁਝ ਹੋ ਰਿਹਾ।
ਤੁਹਾਡੇ ਹੈਲੀਕਾਪਟਰ ਦੀ ਵੀ ਬੜੀ ਚਰਚਾ ਰਹੀ ਹੈ ਵੀ ਕੁਰਕੁਰੇ ਸੁੱਟੇ।
ਹੈਲੀਕਾਪਟਰ ਦੀ ਚਰਚਾ ਤੇ ਇਹੋ ਹੀ ਹੈ ਕਿ ਆਮ ਘਰ ਦਾ ਜਿਹੜਾ ਵਾ ਉਹ ਹੈਲੀਕਾਪਟਰ ਤੇ ਚੜ ਗਿਆ, ਬਿਮਾਰੀ ਉਹਨਾਂ ਨੂੰ ਕੁਝ ਹੋਰ ਹੋਰ ਹੈ, ਉਹ ਦੱਸਦੇ ਨਹੀਂਗੇ, ਉਹ ਹੈਲੀਕਾਪਟਰ ਦਾ ਨਾਂ ਰਹਿੰਦਾ, ਅਸਲੀ ਬਿਮਾਰੀ ਤਾਂ ਉਹਨਾਂ ਦੀ ਲੱਭਣੀ ਪਊਗੀ। ਉਹ ਬਿਮਾਰੀ ਨੂੰ ਮੈਂ ਉਹਨਾਂ ਦੀ ਨੂੰ ਜਾਣਦਾ, ਉਹ ਬਿਮਾਰੀ ਦਾ ਇਲਾਜ ਵੀ ਮੇਰੇ ਕੋਲ ਹੈਗਾ, ਇਸ ਕਰਕੇ ਉਹਨਾਂ ਨੂੰ ਬਰਦਾਸ਼ਤ ਹੀ ਨਹੀਂ ਹੋਇਆ। ਦੇਖੋ ਮੈਂ ਆਪਣੀ ਜ਼ਿੰਦਗੀ 'ਚ ਬਹੁਤ ਸਰਕਾਰਾਂ ਦੇਖੀਆਂ ਪਿਛਲੇ 30-35 ਸਾਲ ਤੋਂ, ਮੈਂ ਐਸਾ ਸੀਐਮ ਨਹੀਂ ਦੇਖਿਆ ਕਿ ਜਿਹੜਾ ਸੀਐਮ ਆਇਆ ਹੋਵੇ ਹੈਲੀਕਾਪਟਰ ਤੇ ਤੇ ਜਾਵੇ ਬਾਈ ਰੋਡ ਔਰ ਲੋਕਾਂ 'ਚ ਇਹ ਕਹਿ ਕੇ ਜਾਵੇ ਕਿ ਆਹ ਹੈਲੀਕਾਪਟਰ ਤੁਹਾਡੇ ਲੋਕਾਂ ਦਾ ਤੇ ਮੈਂ ਤੁਹਾਡੇ ਵਾਸਤੇ ਛੱਡ ਕੇ ਚੱਲਿਆ। ਇਹ ਬੜੀ ਵੱਡੀ ਫਰਾਖ ਦਿਲੀ ਹੈ ਸੀਐਮ ਸਾਹਿਬ ਦੀ ਜਿਹੜੀ ਉਹ ਕਰਕੇ ਗਏ ਨੇ। ਇਹ ਵੱਡਾ ਅਹਿਸਾਨ ਜ਼ਿਲ੍ਹੇ ਗੁਰਦਾਸਪੁਰ ਤੇ ਉਹ ਦੇ ਕੇ ਗਏ ਨੇ ਸੀਐਮ ਸਾਹਿਬ। ਇਹ ਇਸ ਕਰਕੇ ਵਿਰੋਧੀ ਜੋ ਮਰਜ਼ੀ ਕਹਿਣ, ਅੱਜ ਕੱਲ੍ਹ ਦਾ ਇਤਿਹਾਸ ਆ ਕਿ ਇਸ ਚੌਪਰ ਦੇ ਉੱਤੇ ਕੋਈ ਮੰਤਰੀ ਨਹੀਂ ਸਫ਼ਰ ਕਰਦਾ, ਮੰਤਰੀ ਲੱਭਦਾ ਹੀ ਚੌਪਰ ਨੂੰ। ਤਾਂ ਸੀਐਮ ਸਾਹਿਬ ਨੇ ਤੇ ਸਾਡੇ ਵਰਗੇ ਇੱਕ ਆਮ ਜਿਹੜੇ ਘਰਾਂ ਚੋਂ ਐਮਐਲਏ ਬਣੇ, ਉਹਨਾਂ ਨੂੰ ਵੀ ਮੌਕਾ ਦਿੱਤਾ ਚੌਪਰ ਦਾ ਵੀ ਜਾਓ ਆਪੋ ਆਪਣੇ ਹਲਕਿਆਂ ਦਾ ਨਿਕਲ ਕਰੋ ਤਾਂ ਦੇਖਿਓ ਕਿੱਥੇ ਕਿੱਥੇ ਕਿਸੇ ਨੂੰ ਕੀ ਪਰੇਸ਼ਾਨੀ ਹੈ।
ਸੁਖਬੀਰ ਬਾਦਲ ਹੋਣਾਂ ਨੂੰ ਕੱਲ੍ਹ ਸਵਾਲ ਕੀਤਾ ਗਿਆ ਸੀ ਕਿ ਬੰਨਾਂ ਬਾਰੇ, ਤਾਂ ਉਹਨਾਂ ਨੇ ਕਿਹਾ ਕਿ ਜਦੋਂ ਅਸੀਂ ਆਵਾਂਗੇ ਪੱਕੇ ਕੰਕਰੀਟ ਦੇ ਬਣਾਵਾਂਗੇ। ਤੇ ਵੈਸੇ ਪੂਰਾ ਸਵਾਲ ਸੁਣ ਲਓ ਪੂਰਾ।
ਮੈਨੂੰ ਲੱਗਦਾ ਸੁਖਬੀਰ ਬਾਦਲ ਕੰਕਰੀਟ ਤੋਂ ਨਹੀਂ ਬਣ ਸਕਦਾ।
ਤੁਸੀਂ ਸਰਕਾਰ ਦੇ ਵਿੱਚ ਹੋ, ਇਹਨਾਂ ਬੰਨਾਂ ਦਾ ਪਹਿਲਾਂ ਕੁਝ ਹੱਲ ਕਰੋ ਜਿਹੜੇ ਕਿ ਬਾਰ-ਬਾਰ ਪੰਜਾਬ ਉੱਜੜਦਾ ਹੈ ਇਸ ਹੜ੍ਹ ਦੇ ਨਾਲ।
ਮੈਂ ਪਹਿਲਾਂ ਸੁਖਬੀਰ ਵਾਲੀ ਤਾਂ ਗੱਲ ਕਰ ਲਈਏ ਹੁਣ।
ਬੋਲੇ ਕਰੋ।
ਸੁਖਬੀਰ ਮਿੱਟੀ ਦੇ ਬੰਨ ਤਾਂ ਨਹੀਂ ਬਣ ਸਕਦਾ, ਜਿਹੜੇ ਉਹਨਾਂ 15-20 ਸਾਲਾਂ 'ਚ ਕਿ ਚਿੱਟੇ ਦਾ ਬੰਨ ਤਾਂ ਬਣ ਸਕਦਾ ਚਿੱਟੇ ਨਾਲ, ਜਿੰਨਾ ਉਹਨਾਂ ਪੰਜਾਬ ਦਾ ਬੇੜਾ ਗਰਕ ਕਰਕੇ ਗਏ ਨੇ ਇੱਥੇ, ਪੰਜਾਬ ਦੇ ਲੋਕਾਂ ਨੂੰ ਪਤਾ ਉਸ ਗੱਲ ਦਾ। ਇਸ ਕਰਕੇ ਉਹਨਾਂ 30 ਸਾਲਾਂ 'ਚ ਕਦੀ ਕਿਤੇ ਆਣ ਕੇ ਇਹਨਾਂ ਤੁਸੀਂ ਬੰਨਾਂ ਵੱਲ ਵੇਖਿਆ ਵੀ ਹੈਗਾ ਕਿਸੇ ਨੇ? ਆਮ ਆਦਮੀ ਪਾਰਟੀ ਨੇ ਜਿੰਨਾ ਨਿਕਾਸੀ, ਜਿੰਨੀ ਮੈਂ ਬਟਾਲੇ ਦੀ ਗੱਲ ਕਰਾਂ, ਆਪਣੇ ਹਲਕਿਆਂ ਦੀ ਗੱਲ ਕਰਾਂ, ਜਿੰਨੀਆਂ ਨਹਿਰਾਂ ਦੀ, ਜਿੰਨੀਆਂ ਖਾਲਿਆਂ ਦੀ, ਜਿੰਨੀਆਂ ਜਿਹੜੇ ਨਿਕਾਸੀ ਨਾਲੇ ਨੇ, ਜਿੰਨੀ ਕੁਦਰਤ ਦੀ ਮਾਰ ਤਾਂ ਉਹਨੂੰ ਤਾਂ ਕੋਈ ਰੋਕ ਨਹੀਂ ਸਕਦਾ। ਦੇਖੋ 1988 ਦੇ ਵਿੱਚ 11,20,000 ਕਿਊਸਕ ਪਾਣੀ ਇਸ ਦਰਿਆ 'ਚ ਆਇਆ ਸੀਗਾ। ਇਸ ਵਾਰ 14 ਲੱਖ ਕੁਛ ਉਹਦੇ ਉੱਪਰ ਕਿਊਸਕ ਪਾਣੀ ਜਿਹੜਾ ਦਰਿਆ 'ਚ ਆਇਆ, ਡਬਲ ਪਾਣੀ ਆਇਆ। ਦੇਖ ਲਓ, ਭਾਵੇਂ ਤੇ ਕੰਕਰੀਟ ਦੀਆਂ ਵੀ ਬਣਾ ਦਿਓ, ਜਦੋਂ ਕੁਦਰਤ ਅਗਾੜੀ ਨਹੀਂ ਕਿਸੇ ਦਾ ਜ਼ੋਰ। ਇਹ ਮੰਨਣਾ ਪਊਗਾ ਕਿ ਕੁਦਰਤ ਕੁਦਰਤ ਹੀ ਆ, ਕੁਦਰਤ ਕੁਛ ਵੀ ਕਰ ਸਕਦੀ ਆ, ਕੁਦਰਤ ਬਲਦੀ ਅੱਗ 'ਚੋਂ ਵੀ ਰੱਖ ਸਕਦੀ ਹੈ, ਇਹ ਤਾਂ ਕੁਦਰਤ ਆ।
ਸਰ, ਅਸੀਂ ਸਰਕਾਰ ਦੇ ਵਿੱਚ ਹਾਂ, ਸਾਡੇ ਹੱਥ 'ਚ ਸਭ ਕੁਛ ਆ, ਅਸੀਂ ਕੁਛ ਕਰਨ ਦੀ ਤਿਆਰ ਇਹਦੇ ਵਿੱਚ
ਬਿਲਕੁਲ ਜੀ, ਆਉਣ ਵਾਲੇ ਦਿਨਾਂ 'ਚ ਬੰਨ ਵੀ ਬੰਨੇ ਜਾਣਗੇ, ਠੀਕ ਹੈ। ਤੁਸੀਂ ਦੇ ਜਿੱਥੇ ਜਿੱਥੇ ਪਾੜ ਪਿਆ ਇਹਨੂੰ ਬੰਨ ਵੀ ਬੰਨਾਂਗੇ ਔਰ ਸਪੈਸ਼ਲ ਗਿਰਦਾਵਰੀ ਕਰਾ ਕੇ ਤਾਂ ਜਿਹੜਾ ਲੋਕਾਂ ਨੂੰ ਮੁਆਵਜ਼ਾ ਵਾ ਉਹ ਵੀ ਦਵਾਵਾਂਗੇ।
ਧੰਨਵਾਦ।